ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਜੀ ਆਇਆਂ ਨੂੰ ਕਮਲ ਮੀਡੀਆ ਵਿੱਚ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਜ ਗੱਲ ਕਰਾਂਗੇ ਆਪਾਂ ਪ੍ਰੀਤ ਸਿੰਘ ਸੈਣੀ, ਜੋ ਇੱਕ ਸਿੱਖ ਪੱਤਰਕਾਰ ਸੀ। ਪਹਿਲਾਂ ਉਹਨੇ ਕਈ ਬੰਬੇ ਵੀ ਕੰਮ ਕੀਤਾ ਮੀਡੀਆ 'ਚ ਅਤੇ ਪਟਿਆਲੇ ਵੀ, ਅਤੇ ਉਹਦੀ ਅਚਾਨਕ ਮੌਤ ਹੋਣ ਦੇ ਕਾਰਨ ਲੋਕਾਂ ਨੂੰ ਬੜਾ ਝਟਕਾ ਲੱਗਿਆ ਕਿ ਅਚਾਨਕ ਮੌਤ ਕਿਵੇਂ ਹੋ ਸਕਦੀ ਹੈ। ਤੰਦਰੁਸਤੀ ਕਿਸਾਨ ਮੋਰਚਾ ਸ਼ੰਭੂ ਮੋਟਰ ਸ਼ੰਭੂ ਬਾਰਡਰ 'ਤੇ ਉਹ ਸ਼ਾਇਦ ਸ਼ੰਭੂ ਬਾਰਡਰ ਜਾ ਕੇ ਆਇਆ ਉਹ, ਵਧੀਆ ਲੋਕ ਵਧੀਆ ਤੁਰਦਾ ਫਿਰਦਾ ਸੀ, ਕੋਈ ਫਰਕ ਨਹੀਂ ਸੀ ਸਿਹਤ ਨੂੰ। ਅਤੇ ਹੋਰ ਕੀ ਕਹਿ ਕਿ ਲੋਕਾਂ ਸਵਾਲ ਖੜ੍ਹੇ ਵੀ ਕਿਵੇਂ ਹੋ ਸਕਦਾ ਅਚਾਨਕ। ਕਿਸਾਨਾਂ ਨੂੰ ਮਿਲ ਕੇ ਆਇਆ ਹੋਸਪਿਟਲ 'ਚ, ਜੇ ਸੱਟ ਲੱਗੇ ਆ ਉੱਥੇ ਪਟਿਆਲੇ ਪਤਾ ਨਹੀਂ ਕਿੱਥੇ, ਅਤੇ ਇਸ ਕਰਕੇ ਲੋਕ ਅਚਾਨਕ ਹੋ ਰਹੇ ਵੀ ਕਿਵੇਂ ਕਿ ਉਹ ਇਹ ਵੀ ਕਹਿਣਾ ਵੀ ਉਹ ਐਸ ਪੀ 'ਤੇ ਬੜੇ ਦੋਸ਼ ਲਾਏ ਤੇ ਅਤੇ ਪ੍ਰਧਾਨਾਂ 'ਤੇ ਕੌਮ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ। ਬਟ ਇਹੋ ਜਿਹੀਆਂ ਚੀਜ਼ਾਂ ਉਹਨਾਂ ਇਲਜ਼ਾਮ ਲਾਏ ਤੇ ਵੀ ਇਸ ਕੌਮ ਦਾ ਬੇੜਾ ਗਰਕ ਕਰੀ ਜਾਂਦੇ ਹੋ। ਜਿਹੜਾ ਪੈਸਾ ਵੀ ਉਹ 'ਤੇ ਲੱਗਣਾ, ਵੀਡੀਓ ਦੇਖ ਸਕਦੇ ਹੋ ਉਹਦੇ ਉਹਨਾਂ ਦੇ ਚੈਨਲ ਵੀ ਇੱਕ ਗੁਰਬਾਣੀ ਅਖੰਡ ਬਾਣੀ ਅਤੇ ਉਹ ਅਤੇ ਉਹਦੇ ਉਹ ਬੰਦ ਹੋ ਗਿਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਅਤੇ ਉਹਨਾਂ ਦੀ ਇਸ ਕਰਕੇ ਅਤੇ ਉਹ ਖੁੱਲ੍ਹ ਕੇ ਬੋਲਦੇ ਤੇ ਬਈ ਬਾਗੀ ਕਿਸਮ ਦੇ, ਉਹ ਡਰਦੇ ਨਹੀਂ ਵੀ ਉਹ ਖੁੱਲ੍ਹ ਕੇ ਵੀ ਹਾਂ। ਵਾਹਿਗੁਰੂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।